ਆਓ ਪਿੱਛੇ ਪਿੱਛੇ ਤੁਰਦੀ ਆ ਫੇਮ ਅੱਜ ਕੱਲ, ਆਉਂਦਾ ਏ ਸਟਾਰਾਂ ਵਿੱਚ ਨੇਮ ਅੱਜ ਕੱਲ।
Moosewala ਇੱਕ ਵਾਰ ਫਿਰ ਤੋਂ ਆ ਰਿਹਾ। ਦੱਸ ਦਿੰਦੇ ਹਾਂ ਕਿ Moosewala ਦੇ ਆਉਣ ਵਾਲੇ ਟੈਕਸ ਦਾ ਪੋਸਟਰ ਜੋ ਹੈ ਰਿਲੀਜ਼ ਹੋ ਚੁੱਕਾ ਹੈ। ਸਿੱਧੂ Moosewala ਦਾ ਇਹ ਪੋਸਟਰ ਨੂੰ ਧੜਾ ਧੜ Like ਆਉਣੇ ਸ਼ੁਰੂ ਹੋ ਗਏ ਨੇ। 3 ਸਾਲ ਹੋ ਗਏ ਨੇ ਸਿੱਧੂ ਨੂੰ ਇਸ ਦੁਨੀਆ ਦੇ ਵਿੱਚੋਂ ਗਏ ਨੂੰ, ਪਰ ਅਜੇ ਵੀ ਫੈਨਸ ਦੇ ਦਿਲਾਂ ਦੇ ਵਿੱਚ ਸਿੱਧੂ ਰਾਜ ਕਰਦਾ ਪਿਆ। ਸਿੱਧੂ ਦੇ ਇਹਨਾਂ ਗੀਤਾਂ ਦਾ ਲੋਕਾਂ ਨੂੰ ਵਿਆਹ ਜਿੰਨਾ ਚਾਅ। ਮੂਸੇ ਪ੍ਰਿੰਟ ਦੇ ਨਾਮ ਤੇ ਇਹ ਪੋਸਟਰ ਦੱਸ ਦਿੰਦੇ ਹਾਂ ਕਿ ਰਿਲੀਜ਼ ਹੋ ਚੁੱਕਾ ਹੈ, ਜਿਸ ਦੇ ਵਿੱਚ Moosewala ਚਿੱਟਾ ਪਜਾਮਾ ਕੁੜਤਾ ਪਾ ਕੇ ਦੇਸੀ ਲੁੱਕ ਦੇ ਵਿੱਚ ਨਜ਼ਰ ਆ ਰਿਹਾ। ਸਿੱਧੂ ਦਾ ਨਾਮ ਵੀ ਉਸ ਦੇ ਗਾਣਿਆਂ ਦੀ ਤਰ੍ਹਾਂ ਡਾਲਰਾਂ ਦੇ ਵਾਂਗ ਚੱਲਦਾ ਹੈ। ਪਿੰਡ ਬੈਠੇ ਬੈਠੇ ਸਿੱਧੂ ਨੇ ਪੂਰੀ ਦੁਨੀਆ ਹਿਲਾ ਕੇ ਰੱਖ ਦਿੱਤੀ ਸੀ। ਜੇਕਰ ਤੁਸੀਂ ਵੀ ਸਿੱਧੂ ਦੇ ਇਸ ਪੋਸਟਰ ਨੂੰ ਦੇਖਣਾ ਚਾਹੁੰਦੇ ਹੋ ਤਾਂ ਸਿੱਧੂ ਦੇ ਅਫੀਸ਼ੀਅਲ ਪੇਜ ਤੇ ਜਾ ਕੇ ਤੁਸੀਂ ਉਸ ਪੋਸਟਰ ਤੇ ਲੋਕਾਂ ਦੇ ਚਾਅ ਨੂੰ ਵੀ ਵੇਖ ਸਕਦੇ ਹੋ। ਕਮੈਂਟ ਦੇ ਵਿੱਚ ਲੋਕਾਂ ਦੇ ਚਿਹਰੇ ਦਾ ਨੂਰ ਤੁਸੀਂ ਵੇਖ ਸਕਦੇ ਹੋ ਕਿ ਲੋਕਾਂ ਨੂੰ ਵਿਆਹ ਜਿੰਨਾ ਚਾਅ ਹੈ ਸਿੱਧੂ ਦੀ EP ਆਉਣ ਤੇ। ਬੀਤੀ 28 ਮਈ ਨੂੰ ਸਿੱਧੂ ਦੀ ਬਰਸੀ ਮਨਾਈ ਗਈ ਸੀ, ਜਿਸ ਦੇ ਵਿੱਚ ਸਿੱਧੂ ਦੀ ਮਾਤਾ ਚਰਨ ਕੌਰ ਭਾਵੁਕ ਨਜ਼ਰ ਆ ਰਹੀ ਸੀ, ਪਿਤਾ ਬਲਕੌਰ ਕਾਫੀ ਦੁਖੀ ਨਜ਼ਰ ਆ ਰਹੇ ਸਨ। 11 ਜੂਨ ਨੂੰ ਸਿੱਧੂ Moosewala ਦਾ ਜਨਮ ਦਿਨ ਵੀ ਹੁੰਦਾ ਹੈ। ਸਿੱਧੂ ਦੇ ਜਨਮ ਦਿਨ ਤੇ ਫੈਨਸ ਨੂੰ ਇੱਕ ਵੱਡਾ ਤੋਹਫਾ ਮਿਲਣ ਵਾਲਾ ਹੈ। Moosewala ਦੀ EP ਦੇ ਵਿੱਚ ਫਿਲਹਾਲ ਕੋਈ ਜਾਣਕਾਰੀ ਨਹੀਂ ਹੈ, ਪਰ ਦੱਸਿਆ ਜਾ ਰਿਹਾ ਹੈ ਕਿ ਸਿੱਧੂ ਦੀ ਇਸ ਪਟਾਰੀ ਦੇ ਵਿੱਚੋਂ ਕਿੰਨੇ ਕੁ ਗੀਤ ਨਿਕਲ ਕੇ ਫੈਨਸ ਦੇ ਸਾਹਮਣੇ ਆ ਰਹੇ ਨੇ। ਤਿਆਰ ਹੋ ਜਾਓ, ਸਿੱਧੂ ਦੀ ਨਵੀਂ EP ਆ ਰਹੀ ਹੈ। ਸਿੱਧੂ ਨੂੰ ਪਿਆਰ ਕਰਨ ਵਾਲੇ ਫੈਨਸ ਦੇ ਮਨਾਂ ਦੇ ਵਿੱਚ ਬਹੁਤ ਚਾਅ ਜੋ ਹੈ ਦੇਖਣ ਨੂੰ ਮਿਲ ਰਿਹਾ ਹੈ।